ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਬਹੁਤ ਸਾਰੀਆਂ ਦਿੱਕਤਾਂ ਸੀਗੀਆਂ, ਪਾਰਕ ਦੀਆਂ, ਸੜਕਾਂ ਦੀਆਂ, ਨਾਲੀਆਂ ਦੀਆਂ। ਉਹਦੇ ਕੁਝ ਕਾਰਨ ਵੀ ਸੀਗੇ, ਜਿਵੇਂ ਲਾਈਟਾਂ ਦਾ ਜਿਹੜਾ ਕਾਰਨ ਸੀਗਾ, ਟੈਂਡਰ ਨਹੀਂ ਸੀ ਹੋ ਰਿਹਾ। ਪਿੱਛੇ ਠੇਕੇਦਾਰ ਸਾਹਿਬ ਹੁੰਦੇ ਸੀ ਕਾਂਗਰਸ ਦੇ ਟਾਈਮ 'ਤੇ, ਉਹਨਾਂ ਦੀ ਕੋਈ ਰਕਮ ਰੁਕੀ ਹੋਈ ਸੀਗੀ ਤੇ ਉਹ ਨਹੀਂ ਹੋ ਪਾਈ ਸੀ, ਉਹਨਾਂ ਨੂੰ ਦੇਣੀ ਬਣਦੀ ਵੀ ਨਹੀਂ ਸੀ ਤੇ ਸਾਡੀ ਸਰਕਾਰ ਨੇ ਉਹਨਾਂ ਨੂੰ ਦਿੱਤੀ ਨਹੀਂ। ਇਸ ਕਰਕੇ ਉਹ ਵਿੱਚੋਂ ਕੰਮ ਛੱਡ ਕੇ ਭੱਜ ਗਏ। ਦੁਬਾਰਾ ਟੈਂਡਰ ਹੋਏ ਨੇ, ਟਾਈਮ ਤਾਂ ਲੱਗਦਾ ਹੀ ਹੈ ਦੇਖੋ ਹੈ ਨਾ। ਹੁਣ ਟੈਂਡਰ ਹੋ ਗਏ ਨੇ, ਸਾਰੀਆਂ ਨਵੀਆਂ ਲਾਈਟਾਂ, ਪੁਰਾਣੀ ਦੀ ਰਿਪੇਅਰ। ਸਭ ਤੋਂ ਵੱਡੀ ਗੱਲ, ਬਹੁਤ ਵੱਡੀ ਠੱਗੀ ਚੱਲ ਰਹੀ ਸੀਗੀ ਪਿਛਲੇ ਠੇਕੇਦਾਰ ਵੱਲੋਂ। ਜਿਹੜੀਆਂ ਲਾਈਟਾਂ ਸੀਗੀਆਂ ਜਾਂ ਪਿਛਲੇ ਜੋ ਵੀ ਸਰਕਾਰ ਰਹੀ ਆ, ਉਹਨਾਂ ਨੇ ਜੋ ਵੀ ਕੀਤਾ ਹੋਇਆ ਸੀਗਾ, ਪੱਚੀ ਸੌ ਰੁਪਏ ਦੀ ਲਾਈਟ ਵਾਰਡ ਨੂੰ ਦੇ ਰਹੇ ਸੀ। ਸਾਡੇ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਡਾਕਟਰ ਬਲਬੀਰ ਸਿੰਘ ਜੀ ਨੇ ਸਾਰਾ ਰਾਬਤਾ ਕਰਕੇ ਜਿਹੜੀ ਲਾਈਟ ਹੈ ਢਾਈ ਸੌ ਰੁਪਏ ਦੀ ਲਵਾ ਰਹੇ ਹਾਂ, ਇੱਕ ਸਾਲ ਦੀ ਗਰੰਟੀ ਹੈ। ਇਹਨੂੰ ਰਿਪੇਅਰ ਕਰਨ ਦੀ ਲੋੜ ਨਹੀਂ ਪੈਣੀ ਮੈਨੂੰ ਲੱਗਦਾ। ਕਿੱਥੇ ਪੱਚੀ ਸੌ, ਕਿੱਥੇ ਢਾਈ ਸੌ, ਰਿਪੇਅਰ ਕਰਨ ਦੀ ਲੋੜ ਨਹੀਂ ਪਊਗੀ। ਜੇ ਖਰਾਬ ਹੁੰਦੀ ਇਹਨੂੰ ਸਿੱਧੀ ਬਦਲਾਂਗੇ। ਜਿਹੜੀ ਰਿਪੇਅਰ ਕਰਦੇ ਸੀਗੇ ਉਹਦੀ ਇੱਕ ਚਿੱਪ ਹੁੰਦੀ ਹੈ, ਉਹੀ ਅੱਠ ਸੌ ਰੁਪਏ ਦੀ ਸੀਗੀ, ਜਿਹਦੇ 'ਚ ਆਪਣੀਆਂ ਤਿੰਨ ਲਾਈਟਾਂ ਹੁੰਦੀਆਂ ਨੇ। ਮੈਨੂੰ ਨਹੀਂ ਲੱਗਦਾ ਵੀ ਆਪਾਂ ਰਿਪੇਅਰ ਕਰਨੀ ਪਊਗੀ। ਜਿਹੜੀ ਲਾਈਟ ਖਰਾਬ ਹੋ ਗਈ, ਯੂਜ਼ ਐਂਡ ਥਰੋ, ਠੀਕ ਕਰਨ ਦੀ ਲੋੜ ਹੀ ਨਹੀਂ, ਨਾਲ ਦੀ ਨਾਲ ਨਵੀਂ ਲੱਗੂਗੀ। ਆਉਣ ਵਾਲੇ ਸਮੇਂ 'ਚ ਲਾਈਟਾਂ ਦੀ ਦਿੱਕਤ ਹੈ ਜਿਹੜੀ ਪੂਰੇ ਮੇਰੇ ਲੱਗਦਾ ਪੂਰੇ ਪਟਿਆਲੇ ਦਿਹਾਤੀ 'ਚ ਕਿਤੇ ਨਹੀਂ ਆਉਣ ਵਾਲੀ।
ਤੁਹਾਨੂੰ ਲੱਗਦਾ ਜਿਹੜੀ ਵਿਕਾਸ ਦੀ ਹਨੇਰੀ ਆਈ ਹੈ, ਐਮਸੀ ਦੇ ਇਲੈਕਸ਼ਨ ਦੇ ਨੇੜੇ ਹੀ ਕਿਉਂ ਆਈ ਹੈ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੈ। ਐਮ ਸੀ ਦੀ ਇਲੈਕਸ਼ਨ ਨੇੜੇ ਹੈ, ਇਹ ਕੰਮ ਲੰਬੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਇਹ ਗੱਲ ਕਿ ਜਿਹੜੀ ਜਿਹੜੀ ਦਿੱਕਤ ਸੀਗੀ, ਕਿੱਥੋਂ ਦਿੱਕਤ ਸੀਗੀ ਲਾਈਟਾਂ ਦੀ। ਜੇ ਪਹਿਲਾਂ ਨਾ ਠੇਕੇ ਠੇਕੇਦਾਰ ਨਾ ਭੱਜਦਾ ਤਾਂ ਸਾਡੀਆਂ ਲਾਈਟਾਂ ਹੁਣ ਤੱਕ ਸਹੀ ਹੋਣੀਆਂ ਚਾਹੀਦੀਆਂ ਸੀਗੀਆਂ। ਸਾਨੂੰ ਜਿਹੜੇ ਟੈਂਡਰ ਠੇਕੇਦਾਰ ਹੁੰਦੇ ਨੇ, ਟੈਂਡਰ ਹੁੰਦੇ ਨੇ, ਉਹਨਾਂ 'ਚ ਬਹੁਤ ਸਾਰੀਆਂ ਦਿੱਕਤਾਂ ਨੇ। ਟੈਂਡਰ ਪਾਉਂਦੇ ਪਾਉਂਦੇ ਸਾਲ ਸਾਲ ਛੇ ਛੇ ਮਹੀਨੇ ਲੱਗ ਜਾਂਦੇ ਆ ਪਾਸ ਹੁੰਦਿਆਂ ਨੂੰ। ਥੋੜ੍ਹੀ ਜਿਹੀ ਦਿੱਕਤ ਸੀਗੀ, ਉਹ ਖਤਮ ਹੋ ਗਈ ਹੈ ਤੇ ਹੁਣ ਇਹੋ ਜਿਹਾ ਇਲੈਕਸ਼ਨ ਵਾਲੀ ਕੋਈ ਐਸੀ ਗੱਲ ਨਹੀਂ ਹੈਗੀ।
ਵਾਰਡ ਛੇ ਦੀ ਗੱਲ ਕਰੀਏ, ਕਿੰਨੀ ਵਾਰੀ ਕੈਂਪ ਲੱਗ ਚੁੱਕਿਆ ਤੇ ਜਿਹੜੇ ਕਿਹੜੇ ਕਿਹੜੇ ਮਸਲੇ ਜਿਹੜੇ ਹੁਣ ਤੱਕ ਤੁਹਾਡੇ ਸਾਹਮਣੇ ਆਏ?
ਮੇਰੇ ਵਾਰਡ ਦੇ ਵਿੱਚ ਦੂਜੀ ਵਾਰੀ ਕੈਂਪ ਲੱਗਿਆ ਵਾ ਸਾਲ ਦੇ ਵਿੱਚ, ਤੇ ਪਿਛਲੇ ਜਿੰਨੇ ਕੈਂਪ 'ਚ ਪ੍ਰੋਗਰਾਮ ਸੀਗੇ, ਜਿੰਨੇ ਵੀ ਕੰਮ ਸੀਗੇ, ਸਾਰੇ ਤਕਰੀਬਨ ਹੋ ਗਏ ਸੀ।
ਸਾਲ ਦੇ ਵਿੱਚ।
ਉਸ ਤੋਂ ਬਾਅਦ ਕਈ ਬੰਦੇ ਹੋਰ ਪੜ੍ਹ ਕੇ ਅੱਗੇ ਆਉਂਦੇ ਆ, ਨੂੰਹਾਂ ਆ ਗਈਆਂ, ਭੈਣਾਂ ਹੋਰ ਆ ਗਈਆਂ ਵਾਰਡ ਦੇ ਵਿੱਚ, ਤੇ ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਦੀਆਂ ਦਿੱਕਤਾਂ ਨੇ ਜਾਂ ਕੋਈ ਛੋਟੀਆਂ ਮੋਟੀਆਂ ਦਿੱਕਤਾਂ ਨੇ, ਉਹ ਅਸੀਂ ਕੰਟੀਨਿਊਸ ਹੀ ਕਰ ਰਹੇ ਹਾਂ। ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਨਹੀਂ।
ਜੀ ਮੈਂ ਮੋਹਿਤ, ਬਲਾਕ ਪ੍ਰਧਾਨ। ਸਾਡਾ ਲਾਲ ਸਿੰਘ ਸਾਡਾ ਭਰਾ, ਇਹ ਵੀ ਬਲਾਕ ਪ੍ਰਧਾਨ ਹੈ, ਇੱਧਰ ਇਹਦਾ ਏਰੀਆ। ਸਾਨੂੰ ਇਹਨੇ ਬੁਲਾਇਆ, ਇਨਵਾਈਟ ਕੀਤਾ ਅਤੇ ਸਾਡੀ ਡਿਊਟੀ ਸਾਡੇ ਡਾਕਟਰ ਬਲਬੀਰ ਸਿੰਘ ਜੀ ਨੇ ਲਾਈ ਸੀ ਕੋਆਰਡੀਨੇਟਰ ਵਜੋਂ, ਔਰ ਬਹੁਤ ਹੀ ਮਿਹਨਤੀ ਨਾਲ ਸਾਡੀ ਸਰਕਾਰ ਕੰਮ ਕਰ ਰਹੀ ਹੈ। ਔਰ ਤੁਸੀਂ ਦੇਖੋ, ਪਹਿਲ ਦੇ ਆਧਾਰ 'ਤੇ ਕੋਈ ਜਿਹੜੀ ਤੁਸੀਂ ਗੱਲ ਪੁੱਛੀ ਸੀ ਲਾਲ ਸਿੰਘ ਜੀ ਨੂੰ, ਮੈਂ ਉਹਦਾ ਜਵਾਬ ਦੇਣਾ ਚਾਹੁੰਦਾ। ਇਹ ਹਨੇਰੀ ਵਿਕਾਸਾਂ ਦੀ ਤਾਂ ਢਾਈ ਸਾਲਾਂ ਤੋਂ ਚੱਲਦੀ ਪਈ ਹੈ, ਤੁਹਾਨੂੰ ਦੇਖਣ ਨੂੰ ਹੁਣ ਮਿਲ ਰਹੀ ਹੈ। ਪਹਿਲਾਂ ਅਸੀਂ ਦਿਖਾਵਾ ਨਹੀਂ ਕਰਦੇ ਸੀ, ਗਰਾਊਂਡ 'ਤੇ ਕੰਮ ਕਰਦੇ ਸੀ ਔਰ ਬੇਚਿੰਤ ਹੋ ਕੇ ਕੰਮ ਕਰ ਰਹੇ ਸੀ। ਜਿਹੜੀਆਂ ਸਟਰੀਟ ਲਾਈਟਾਂ ਪਹਿਲ ਦੇ ਆਧਾਰ 'ਤੇ ਸੱਤ ਦਸੰਬਰ ਤੱਕ ਸਾਡੇ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ। ਔਰ ਦੇਖੋ ਤੁਸੀਂ, ਆਉਣ ਵਾਲੇ ਟਾਈਮ ਦੇ ਵਿੱਚ ਢਾਈ ਸਾਲਾਂ 'ਚ ਰੰਗਲਾ ਪੰਜਾਬ ਅਸੀਂ ਆਪਣਾ ਏਰੀਆ ਬਣਾਵਾਂਗੇ।
ਜੇ ਆਪਾਂ ਕੈਂਪ ਦੀ ਗੱਲ ਕਰੀਏ, ਇੱਕ ਸਾਲ ਦੇ ਵਿੱਚ ਕਿੰਨੀ ਵਾਰ ਕੈਂਪ ਲੱਗੇ ਤੇ ਉਸ ਕੈਂਪ ਦੇ ਵਿੱਚ ਕਿੰਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਕਿੰਨੀਆਂ ਮੁਸ਼ਕਲਾਂ ਹੱਲ ਹੋਈਆਂ ਤੇ ਕੀ ਮੈਟਰ?
ਸਾਲ ਦੇ ਵਿੱਚ ਦੋ ਤਿੰਨ ਕੈਂਪ ਲੱਗਦੇ ਰਹਿੰਦੇ ਆ ਜੀ, ਔਰ ਅੱਖਾਂ ਦੇ ਕੈਂਪ ਵੀ ਸਾਡੇ ਡਾਕਟਰ ਸਾਹਿਬ ਨੇ ਬਹੁਤ ਲਾਏ ਆ। ਕਈ ਲੋਕਾਂ ਦੇ ਆਪਰੇਸ਼ਨ ਵੀ ਕੀਤੇ, ਢਾਈ ਸੌ ਤੋਂ ਉੱਪਰ ਕੈਂਪ ਲਾ ਕੇ ਆਪਰੇਸ਼ਨ ਕੀਤੇ ਲੋਕਾਂ ਦੇ। ਅਤੇ ਹੁਣ ਸਾਡੇ ਡਾਕਟਰ ਸਾਹਿਬ ਨੇ ਜਨ ਸੁਵਿਧਾ ਕੈਂਪ, ਸਾਡੇ ਸੀ ਐਮ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਵੀ ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਕੰਮ ਹੋਣ ਵਾਲੇ ਨੇ, ਉਹਨਾਂ ਨੂੰ ਨੇਪਰੇ ਚੜ੍ਹਾਓ ਔਰ ਪਹਿਲ ਦੇ ਆਧਾਰ 'ਤੇ ਕਰੋ। ਕੈਂਪਾਂ ਦੀ ਕੋਈ ਦਿੱਕਤ ਨਹੀਂ ਹੈ, ਕੈਂਪ ਤਾਂ ਸਾਡੇ ਹਰ ਮਹੀਨੇ ਵੀ ਲੱਗਣਗੇ। ਜਦੋਂ ਸਾਡੇ ਐਮ ਸੀ ਬਣ ਜਾਣਗੇ। ਪਹਿਲਾਂ ਤਾਂ ਅਸੀਂ ਇਹ ਦੇਖਣਾ ਵੀ ਲੋਕਾਂ ਦੀ ਸੁਵਿਧਾ ਕੀ ਦੇ ਸਕੀਏ ਅਸੀਂ।
ਕੀ ਪੰਜਾਬ ਸਰਕਾਰ ਨੂੰ ਕੈਂਪ ਲਗਾਉਣ ਦੀ ਕਿਉਂ ਲੋੜ ਪਈ? ਕਿ ਇਹ ਮਸਲੇ ਮੈਨੂੰ ਲੱਗਦਾ ਕਿ ਬਾਹਰ ਨਹੀਂ ਹੱਲ ਹੁੰਦੇ ਤਾਂ ਕੈਂਪ ਲਾਏ ਗਏ, ਜਾਂ ਉੱਥੇ ਮਸਲੇ ਹੱਲ ਨਹੀਂ ਹੁੰਦੇ, ਇੱਥੇ ਵੀ ਨਹੀਂ ਹੁੰਦੇ?
ਨਹੀਂ ਸਰ, ਜਿਵੇਂ ਦਿੱਲੀ 'ਚ ਸਰਕਾਰ ਅਸੀਂ ਬਣਾਈ ਹੈ, ਸਾਡੀ ਤਿੰਨ ਵਾਰ ਸਰਕਾਰ ਬਣ ਗਈ, ਹੁਣ ਵੀ ਬਣਨੀ ਹੈ, ਇਲੈਕਸ਼ਨ ਹੈ ਫਰਵਰੀ ਦੇ ਵਿੱਚ।
ਆਪਾਂ ਕਹਿ ਸਕਦੇ ਕੈਂਪਾਂ ਦੇ ਆਧਾਰ ਤੇ ਜਿਹੜੀ ਸਰਕਾਰ ਬਣ ਰਹੀ ਹੈ।
ਨਹੀਂ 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 ਮੈਂ ਤੁਹਾਨੂੰ ਦੱਸਦਾ, ਜਿਹੜੇ ਵੀ ਕੰਮ ਹੁੰਦੇ ਆ ਨਾ ਜੀ, ਜਿਵੇਂ ਹੁਣ ਜਿਹੜੇ ਕੰਮ ਹੁਣ ਹੋਣੇ ਆ, ਲੋਕੀ ਕੀ ਕਰਦੇ ਸੀ, ਮਹਿਲਾਂ 'ਚ ਜਾ ਕੇ ਬਹਿ ਜਾਂਦੇ ਸੀ, ਕੰਮ ਲੋਕੀ ਤਰਸਦੇ ਰਹਿੰਦੇ ਸੀ। ਸਾਡੇ ਮੰਤਰੀ ਸਾਹਿਬ ਬਹੁਤ ਸੂਝਵਾਨ ਆ ਔਰ ਮਹੀਨੇ ਦੇ ਵਿੱਚ ਤਿੰਨ ਚਾਰ ਵਾਰੀ ਆਪਣੇ ਏਰੀਏ 'ਚ ਹੁੰਦੇ ਆ, ਮਹੀਨੇ ਦੇ ਵਿੱਚ ਰੋਜ਼ ਹੀ। ਔਰ ਸਾਡਾ ਦਫ਼ਤਰ ਹੈ ਪੰਚਾਇਤ ਭਵਨ ਖੰਡਾ ਸਾਹਿਬ, ਖੰਡਾ ਚੌਂਕ ਕੋਲੇ, ਔਰ ਨੌ ਤੋਂ ਪੰਜ ਸਾਡੇ ਉੱਥੇ ਆਫਿਸ ਇੰਚਾਰਜ ਬੈਠਦੇ, ਮੈਂ ਵੀ ਉੱਥੇ ਹੁੰਦਾ, ਸਾਡੇ ਲਾਲ ਸਿੰਘ ਵੀ ਉੱਥੇ ਹੁੰਦਾ, ਸਾਡੇ ਵਰਕਰ ਉੱਥੇ ਹੁੰਦੇ। ਕਿਸੇ ਦਾ ਕੋਈ ਕੰਮ ਹੈ, ਪਹਿਲ ਦੇ ਆਧਾਰ 'ਤੇ ਉੱਥੇ ਕਰਾਇਆ ਜਾਂਦਾ। ਜਿਹੜਾ ਟਾਈਮ ਲੱਗਦਾ ਉਹਨੂੰ ਅਸੀਂ ਉਹਨੂੰ ਵੀ ਅਸੀਂ ਜ- ਪਿੱਛੇ ਪੈ ਕੇ ਕੰਮ ਕਰਾਉਂਦੇ ਹਾਂ।
ਅਹ ਜਿਵੇਂ ਜਿਵੇਂ ਚੋਣਾਂ ਆਈਆਂ, ਅਮਨ ਅਰੋੜਾ ਜੀ ਕੱਲ੍ਹ ਆਏ ਤੇ ਉਹਨਾਂ ਲੋਕਾਂ ਦੀ ਖੁਸ਼ੀ ਦੀ ਲਹਿਰ ਸੀ, ਤੇ ਉਸੇ ਤਰ੍ਹਾਂ ਜਿਹੜੀ ਐਮਸੀ ਇਲੈਕਸ਼ਨ ਆ ਰਹੀਆਂ ਤੇ ਉੱਥੇ ਵੀ ਅੰਚ ਫਿਰ ਜਿੱਤ ਹੋਵੇਗੀ?
ਹਾਂਜੀ, ਬਿਲਕੁਲ ਜੀ ਬਿਲਕੁਲ, ਪਹਿਲ ਦੇ ਆਧਾਰ 'ਤੇ ਕੀਤੀ ਜਾਣਗੇ। ਸਾਡੇ ਜਿਹੜੇ ਸੂਝਵਾਨ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਮੈਂ ਪਹਿਲਾਂ ਲੱਖ ਲੱਖ ਵਧਾਈ ਦਿੰਦਾ, ਔਰ ਸਾਡੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਔਰ ਜਿਹੜੇ ਵਰਕਰ ਥੋੜ੍ਹੇ ਬਹੁਤੇ ਕਿਤੇ ਸਾਡੇ ਨਾਰਾਜ਼ ਨੇ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਸਾਡੇ ਵਾਪਸ ਔਰ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਔਰ ਸਾਡੇ ਕਲਸੀ ਸਾਹਿਬ, ਸਾਡੇ ਛੋਟੇ ਭਰਾ, ਉਹ ਵੀ ਉਪ ਪ੍ਰਧਾਨ ਬਣੇ ਨੇ, ਕਾਰਜਕਾਰੀ ਪ੍ਰਧਾਨ ਬਣੇ ਨੇ। ਔਰ ਪਹਿਲ ਦੇ ਆਧਾਰ 'ਤੇ ਦੇਖਿਓ ਤੁਸੀਂ ਬਦਲਾਅ, ਜਿਹੜੀਆਂ ਸਰਕਾਰਾਂ।